ਭਾਜੀ, ਕਹਿੰਦੇ ਅੱਜ ਵੀ ਸ਼ੇਸ਼ਨਾਗ ਜੀ ਇੱਥੇ ਦਿਖਦੇ ਆ?
ਹਾਂਜੀ ਹਾਂਜੀ, ਦਿਖਦੇ ਆ।
ਦਿਖਦੇ ਆ।
ਸਰੋਵਰ ਸਰੋਵਰ 'ਚ ਵੀ ਦਿਖਦੇ ਆ ਤੇ ਵੈਸੇ ਵੀ ਕਈਆਂ ਨੂੰ ਦਰਸ਼ਨ ਦਿੰਦੇ ਆ ਕਰਮਾਂ ਵਾਲਿਆਂ ਨੂੰ।
ਅੱਛਾ, ਠੀਕ ਆ। ਤੁਸੀਂ ਦੇਖੇ ਕਦੇ?
ਆਮ ਦਰਸ਼ਨ ਕੀਤੇ ਆ ਮਤਲਬ।
ਜੀ ਨਾਗ ਦੇਵਤਾ ਜਿਹੜੇ ਇੱਛਾਧਾਰੀ ਨਾਗ ਦੇਵਤਾ ਇੱਥੇ ਨੇ ਆ, ਉਹਨਾਂ ਨੂੰ ਕਰਮਾਂ ਵਾਲਿਆਂ ਨੂੰ ਹੀ ਕਿਤੇ ਦਰਸ਼ਨ ਹੁੰਦੇ ਆ। ਉਸ ਤਰ੍ਹਾਂ ਜਿਹੜੇ ਛੋਟੇ ਨਾਗ ਹਨ, ਚਾਹੇ ਸੱਪ ਦੇ ਸੁਪਨੇ ਆਉਂਦੇ ਹੋਣ, ਉਹਦੇ ਵਾਸਤੇ ਇੱਥੇ ਬਹੁਤ ਵਧੀਆ ਇਲਾਜ ਹੈ ਜੀ। ਬਾਕੀ ਮਨੋਕਾਮਨਾ ਸਾਧ ਸੰਗਤ ਦੀਆਂ ਹਰ ਇੱਕ ਪੂਰੀਆਂ ਹੁੰਦੀਆਂ ਜੀ। ਇਤਿਹਾਸਿਕ ਗੁਰਦੁਆਰਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਜੀ, ਦਰਸ਼ਨ ਵੀ ਹੁੰਦੇ ਨਾਗ ਅੱਜ? ਕਹਿੰਦੇ ਅੱਜ ਵੀ ਬਿਰਾਜਮਾਨ ਆ। ਤੁਸੀਂ ਦੇਖੋ ਕਿ ਸ਼ੇਸ਼ਨਾਗ ਜੀ ਅੱਜ ਵੀ ਇੱਥੇ ਬਿਰਾਜਮਾਨ ਆ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਅੱਜ ਇੱਕ ਨਵਾਂ ਬਲੌਗ। ਅੱਜ ਅਸੀਂ ਤੁਹਾਨੂੰ ਬਟਾਲੇ ਤੋਂ ਤਕਰੀਬਨ ਨੌਂ ਕਿਲੋਮੀਟਰ ਦੀ ਦੂਰੀ ਤੇ ਨਾਗਿਆਣਾ ਸਾਹਿਬ ਗੁਰਦੁਆਰਾ ਸਾਹਿਬ ਆ, ਜਿਹਦਾ ਇਤਿਹਾਸ ਬਹੁਤ ਹੀ ਵਿਲੱਖਣ ਵਾ। ਵਿਲੱਖਣ ਮੈਂ ਤਾਂ ਕਹਿ ਰਿਹਾ ਕਿ ਬਾਬੇ ਨਾਨਕ ਜੀ ਨਾਲ ਇਸ ਗੁਰਦੁਆਰਾ ਸਾਹਿਬ ਦਾ ਵੀ ਬਹੁਤ ਵੱਡੀ ਇਤਿਹਾਸਿਕ ਗੱਲ ਵਾ ਕਿ ਜਦੋਂ ਨਨਕਾਣਾ ਸਾਹਿਬ ਦੇ ਵਿੱਚ ਇੱਕ ਵਾਰ ਬਾਬਾ ਨਾਨਕ ਜੀ ਵਿਸ਼ਰਾਮ ਕਰਨ ਲੱਗੇ ਸੀਗੇ ਤਾਂ ਧੁੱਪੇ ਪੈ ਗਏ ਉਹ, ਤਾਂ ਉਹਨਾਂ ਨੂੰ ਛਾਂ ਕਰਨ ਵਾਸਤੇ ਸ਼ੇਸ਼ਨਾਗ ਜੀ ਨੇ ਛਾਂ ਕੀਤੀ। ਉਸ ਤੋਂ ਬਾਅਦ ਜੋ ਸੰਗਤ ਦੱਸਦੀ ਆ, ਜੋ ਬਜ਼ੁਰਗ ਦੱਸਦੇ ਆ ਕਿ ਉਸ ਤੋਂ ਬਾਅਦ ਉਹ ਨਾਗ ਬਾਬਾ ਜੀ ਨਾਲ ਇੱਥੇ ਹੀ ਪਿੱਛੇ ਗੁਰਦੁਆਰਾ ਸਾਹਿਬ ਵਿੱਚ ਆ ਗਏ ਸੀਗੇ ਤੇ ਉਹ ਅੱਜ ਵੀ ਇਸ ਗੁਰਦੁਆਰਾ ਸਾਹਿਬ ਦੇ ਵਿੱਚ ਬਿਰਾਜਮਾਨ ਆ। ਸ਼ੇਸ਼ਨਾਗ ਜੀ ਨੇ ਬਹੁਤ ਲੋਕਾਂ ਦੇ ਨਾਲ, ਸੰਗਤ ਦੇ ਨਾਲ ਵੱਖ-ਵੱਖ ਤਰ੍ਹਾਂ ਦੇ ਚਮਤਕਾਰ ਕੀਤੇ। ਉਹਨਾਂ ਚਮਤਕਾਰਾਂ ਨੂੰ ਦੇਖਦੇ ਹੀ ਅੱਜ ਅਸੀਂ ਵੀਡੀਓ ਬਣਾਉਣ ਚੱਲੇ ਆ। ਆਧਾਰਿਤ ਤੱਥ ਬਣੇ ਆ, ਉਹ ਤੱਥਾਂ ਦੇ ਆਧਾਰ ਤੇ ਵੀਡੀਓ ਬਣਾਉਣ ਜਾਂਦੇ ਆ। ਮੌਸਮ ਵੀ ਵਧੀਆ ਆ, ਅੱਜ ਬਾਰਿਸ਼ ਹੋ ਰਹੀ ਆ ਤੇ ਬਟਾਲੇ ਦੇ ਏਰੀਏ ਵਿੱਚ ਝੋਨੇ ਦੀ ਫਸਲ, ਮੱਕੀ ਦੀ ਫਸਲ ਕਾਫੀ ਹੁੰਦੀ ਆ। ਚੱਲਦੇ ਆ। ਲੋਕ ਇਹ ਵੀ ਦੱਸਦੇ ਆ ਕਿ ਜਿਹੜੇ ਸ਼ੇਸ਼ਨਾਗ ਜੀ ਆ ਅੱਜ ਵੀ ਬਿਰਾਜਮਾਨ ਆ ਬਿਰਧ ਅਵਸਥਾ ਦੇ ਵਿੱਚ। ਛੋਟੇ ਨਾਗ ਅੱਜ ਵੀ ਪਾਣੀ ਦੇ ਵਿੱਚ ਘੁੰਮਦੇ ਆ, ਫਿਰਦੇ ਆ, ਪਰ ਕੱਟਦੇ ਨਹੀਂ ਕਿਸੇ ਨੂੰ। ਦੂਸਰਾ, ਜੇ ਕਿਸੇ ਨੂੰ ਵੀ ਚਮੜੀ ਦਾ ਰੋਗ ਹੋਇਆ ਹੋਵੇ ਨਾ, ਇੱਥੇ ਜੇ ਬੰਦਾ ਆ ਕੇ ਰੱਖ ਲੈ ਜਾਵੇ ਜਾਂ ਨਾਗ ਚੜ੍ਹ ਜਾਵੇ ਜਾਂ ਨਾਗ ਦਿਖਦੇ ਹੋਣ ਸੁਪਨਿਆਂ ਦੇ ਵਿੱਚ, ਉਹ ਵੀ ਕਹਿੰਦੇ ਇੱਥੇ ਆ ਕੇ ਮੱਥਾ ਟੇਕ ਜਾਵੇ ਤਾਂ ਉਹਦਾ ਦੂਰ ਹੋ ਜਾਂਦੇ ਆ ਦੁੱਖ ਦਰਦ ਸਭ, ਇੱਛਾ ਪੂਰੀਆਂ ਹੁੰਦੀਆਂ। ਚਲੋ ਦੋਸਤੋ, ਚੱਲਦੇ ਆਂ, ਬਾਹਲੀ ਲੇਟ ਨਹੀਂ ਕਰਦੇ। ਬਟਾਲੇ ਤੋਂ ਤਕਰੀਬਨ ਨੌਂ ਕਿਲੋਮੀਟਰ ਦੀ ਦੂਰੀ ਤੇ ਨਾਗਿਆਣਾ ਸਾਹਿਬ ਗੁਰਦੁਆਰਾ ਸਾਹਿਬ ਆ।
ਜਾ ਕੇ ਇਤਿਹਾਸ ਪਤਾ ਕਰਦੇ ਆ, ਮਿਲਦੇ ਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਅੱਜ ਘੁੰਮਣ ਆਏ ਸੀ ਬਾਬਾ, ਦਰਸ਼ਨ ਕਰਨ ਆਏ ਸੀਗੇ।
ਅੱਛਾ ਅੱਛਾ।
ਕਿਆ ਇਤਿਹਾਸ ਕਿਆ ਇਸ ਗੁਰਦੁਆਰਾ ਸਾਹਿਬ ਦਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਟਾਈਮ ਅਸੀਂ ਗੁਰਦੁਆਰਾ ਨਾਗਿਆਣਾ ਸਾਹਿਬ ਦੇ ਵਿੱਚ ਖਲੋਤੇ ਹਾਂ ਵਾਹਿਗੁਰੂ ਜੀ। ਇਸ ਨਗਰ ਦੇ ਵਿੱਚ ਗੁਰੂ ਨਾਨਕ ਦੇਵ ਜੀ ਨੌ ਮਹੀਨੇ ਤੇ ਛੱਬੀ ਦਿਨ ਰਹੇ ਜੀ। ਇਸ ਗੁਰਦੁਆਰੇ ਦਾ ਇਤਿਹਾਸ ਹੈ ਜੀ, ਜਿਹੜਾ ਗੁਰੂ ਨਾਨਕ ਦੇਵ ਜੀ ਦਾ ਨਾਗ ਨਨਕਾਣਾ ਸਾਹਿਬ ਸੱਪ ਦੀ ਛਾਂ ਕੀਤੀ ਸੀ, ਉਹੀ ਨਾਗ ਇਸ ਨਗਰ ਦੇ ਵਿੱਚ ਆਇਆ ਵਾਹਿਗੁਰੂ ਜੀ। ਤੇ ਇਸ ਨਗਰ ਦੇ ਵਿੱਚ ਜੋ ਨਾਗ ਆਇਆ ਹੈ, ਗੁਰੂ ਨਾਨਕ ਦੇਵ ਜੀ ਉਹਨਾਂ ਨੂੰ ਇਸੇ ਹੀ ਪਿੰਡ ਦੇ ਵਿੱਚ ਛੱਡ ਕੇ ਗਏ, ਪਿੰਡ ਵਾਲਿਆਂ ਦੀ ਰਕਸ਼ਾ ਕਰਨ ਵਾਸਤੇ, ਸੰਗਤਾਂ ਦੀ ਰਕਸ਼ਾ ਕਰਨ ਵਾਸਤੇ। ਜੇ ਕਿਸੇ ਭੈਣ ਭਰਾ ਨੂੰ ਕੱਖ ਲੱਗਾ ਹੋਵੇ, ਚਾਹੇ ਸੱਪ ਦੇ ਸੁਪਨੇ ਆਉਂਦੇ ਹੋਣ, ਉਹਦੇ ਵਾਸਤੇ ਇੱਥੇ ਬਹੁਤ ਵਧੀਆ ਇਲਾਜ ਹੈ ਜੀ। ਬਾਕੀ ਮਨੋਕਾਮਨਾ ਸਾਧ ਸੰਗਤ ਦੀਆਂ ਹਰ ਇੱਕ ਪੂਰੀਆਂ ਹੁੰਦੀਆਂ ਜੀ। ਇਤਿਹਾਸਿਕ ਗੁਰਦੁਆਰਾ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਭਾਜੀ ਦਰਸ਼ਨ ਵੀ ਹੁੰਦੇ ਨਾਗ ਅੱਜ, ਕਹਿੰਦੇ ਅੱਜ ਵੀ ਬਿਰਾਜਮਾਨ ਆ ਸ਼ੇਸ਼ ਨਾਗ, ਅੱਜ ਵੀ ਬਿਰਾਜਮਾਨ ਆ।
ਵਾਹਿਗੁਰੂ ਜੀ। ਨਾਗ ਦੇਵਤਾ ਜਿਹੜੇ ਇੱਛਾਧਾਰੀ ਨਾਗ ਦੇਵਤਾ ਇੱਥੇ ਨੇ ਆ, ਉਹਨਾਂ ਨੂੰ ਕਰਮਾਂ ਵਾਲਿਆਂ ਨੂੰ ਹੀ ਕਿਤੇ ਦਰਸ਼ਨ ਹੁੰਦੇ ਆ। ਉਸ ਤਰ੍ਹਾਂ ਜਿਹੜੇ ਛੋਟੇ ਨਾਗ ਹਨ ਉਹ ਸਰੋਵਰ ਦੇ ਵਿੱਚ ਵੀ ਰਹਿੰਦੇ ਹਨ ਤੇ ਉਸ ਤਰ੍ਹਾਂ ਵੀ ਸੰਗਤਾਂ ਨੂੰ ਦਰਸ਼ਨ ਦਿੰਦੇ ਰਹਿੰਦੇ ਹਨ।
ਅੱਛਾ, ਜਿਹੜੇ ਇੱਛਾਧਾਰੀ ਆ ਉਹ ਦੇਹ ਬਦਲ ਲੈਂਦੇ ਜੀ?
ਹਾਂਜੀ ਵਾਹਿਗੁਰੂ ਜੀ, ਦੇਹ ਬਦਲ ਲੈਂਦੇ ਆ ਜੀ।
ਅੱਛਾ ਜੀ,
ਉਹ ਕਰਮਾਂ ਵਾਲਿਆਂ ਨੂੰ ਹੀ ਦਰਸ਼ਨ ਦਿੰਦੇ ਵਾਹਿਗੁਰੂ ਜੀ, ਹਾਈ ਇਸ਼ਾਰੇ ਨੂੰ ਨਹੀਂ ਦਿੰਦੇ ਜੀ।
ਕਿਆ ਬਾਤ, ਕਿਆ ਬਾਤ। ਦੋਸਤੋ ਕਿੰਨਾ ਇਤਿਹਾਸ ਵੱਡਾ ਆ ਕਿ ਜੋ ਬਾਬਾ ਜੀ ਦੀ ਜਗ੍ਹਾ ਆ ਇੱਥੇ ਕਿ ਇੱਛਾਧਾਰੀ ਨਾਗ ਵੀ ਅੱਜ ਵੀ ਰਹਿੰਦੇ ਆ। ਲਓ ਜੀ, ਆ ਗਏ ਆ ਗੁਰੂ ਘਰ, ਗੁਰਦੁਆਰਾ ਨਾਗਿਆਣਾ ਸਾਹਿਬ। ਜਿੱਦਾਂ ਕਿ ਤੁਹਾਨੂੰ ਮੈਂ ਹਿਸਟਰੀ ਪਹਿਲਾਂ ਵੀ ਦੱਸੀ ਹੈ ਇਹਦੀ, ਕਿ ਜੋ ਇਹਦੀ ਹਿਸਟਰੀ ਆ ਬਹੁਤ ਪੁਰਾਣੀ ਆ ਤੇ ਸੰਗਤ ਅੱਜ ਆ ਰਹੀ ਆ। ਚੱਲਦੇ ਆ, ਗੱਲਬਾਤ ਕਰਾਂਗੇ। ਬਾਬਾ ਨਾਨਕ ਜੀ ਕਹਿੰਦੇ ਜਦੋਂ ਪਾਕਿਸਤਾਨ ਤੋਂ ਆਏ ਸੀ ਨਾ, ਤੇ ਸ਼ੇਸ਼ਨਾਗ ਜੀ ਉਹਨਾਂ ਦੇ ਨਾਲ ਆ ਗਏ ਸੀਗੇ ਤੇ ਬਾਬਾ ਜੀ ਨੇ ਇਹ ਗੱਲ ਕਹੀ ਸੀਗੀ ਕਿ ਤੁਸੀਂ ਇਸ ਪਿੰਡ ਦੀ ਰੱਖਿਆ ਕਰਨੀ ਆ। ਹੈਰਾਨੀ ਵਾਲੀ ਗੱਲ ਇਹ ਆ ਕਿ ਲੋਕ ਦੱਸਦੇ ਆ, ਸੰਗਤ ਦੱਸਦੀ ਆ ਕਿ ਉਹ ਅੱਜ ਵੀ ਇੱਥੇ ਆਸਾ ਕੀ ਮਾਨਤਾ ਆ। ਬਾਕੀ ਗੱਲਬਾਤ ਜਾ ਕੇ ਕਰਦੇ ਆ। ਆ ਲੰਗਰ ਹਾਲ ਆ ਇੱਧਰ ਤੇ ਬਾਬਾ ਜੀ ਸਾਹਮਣੇ ਹੈਗੇ ਆ, ਗੱਲਬਾਤ ਵੀ ਕਰਾਂਗੇ। ਇਹ ਜੋ ਸੱਚੀ ਘਟਨਾ ਆ, ਬਾਬਾ ਨਾਨਕ ਜੀ ਨੂੰ ਕਹਿੰਦੇ ਸ਼ੇਸ਼ਨਾਗ ਨੇ ਛਾਂ ਵੀ ਕੀਤੀ ਸੀਗੀ ਜਦੋਂ ਧੁੱਪੇ ਲੰਮੇ ਪਏ ਹੋਏ ਸੀਗੇ, ਵਿਸ਼ਰਾਮ ਕਰ ਰਹੇ ਸੀ। ਸਾਹਮਣੇ ਫੋਟੋ ਆ। ਬਾਕੀ ਸਿੰਘ ਸਾਹਿਬ ਇੱਥੇ ਹੈਗੇ ਆ, ਇਹਨਾਂ ਨਾਲ ਗੱਲਬਾਤ ਵੀ ਕਰਾਂਗੇ ਕੀ ਇਤਿਹਾਸ ਆ ਇਸ ਜਗ੍ਹਾ ਦਾ। ਲਓ ਜੀ, ਸਤਿ ਸ਼੍ਰੀ ਅਕਾਲ ਜੀ। ਦੇਖੋ ਇਹ ਹੈਲੋ ਸੰਗਤ ਜੀ, ਆ ਗਏ ਆ। ਸੰਗਤ ਦਾ ਰੁਝਾਵਾਂ ਬਹੁਤ ਵਧੀਆ ਅੱਜ। ਪੁਰਾਣੇ ਬਜ਼ੁਰਗ ਸਾਡੇ ਕੋਲ ਖੜੇ ਆ। ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਇਤਿਹਾਸ ਆ ਬਜ਼ੁਰਗੋ ਇਹ ਜੀ?
ਇਤਿਹਾਸ ਤੇ ਇਹਨੇ ਵੀ ਗੁਰੂ ਨਾਨਕ ਆਏ ਸਾਡੇ ਪਿੰਡ ਨੌ ਮਹੀਨੇ ਨੌ ਛੱਬੀ ਦਿਨ ਉਹ ਇੱਧਰ ਨੂੰ ਆਏ ਆ ਤੇ ਉਹ ਨਾਲ ਨਾਲ ਆ।
ਠੀਕ ਹੈ ਜੀ, ਠੀਕ ਹੈ ਜੀ। ਅੱਛਾ ਜੀ, ਅੱਛਾ ਜੀ,
ਇਹ ਟਾਹਲੀ ਵਾਲੇ ਗੁਰੂ ਨਾਨਕ ਨੇ ਜਿਹੜੀ ਦਾਤਣ ਕੀਤੀ ਉਹ ਗੱਡੀ ਇਹਨਾਂ ਨੇ।
ਅੱਛਾ ਜੀ,
ਹਾਂ, ਇੱਧਰ ਆਏ ਪਹਿਲਾਂ ਆਏ ਦੱਸਦੇ ਪੁਰਾਣੇ।
ਠੀਕ ਹੈ ਜੀ।
ਹਾਂ,
ਤੇ ਕਹਿੰਦੇ ਅੱਜ ਵੀ ਮੌਜੂਦ ਵਾ।
ਅੱਜ ਮੌਜੂਦ ਆ। ਹਾਂ, ਲੋਕਾਂ ਸੁੱਖਣਾ ਪੂਰੀਆਂ ਹੁੰਦੀਆਂ, ਦੁਨੀਆ ਸੰਗਤ ਬਹੁਤ ਆਉਂਦੀ ਹੈ।
ਠੀਕ ਆ।
ਹਾਂ ਹਾਂ ਹਾਂ,
ਲੋਕਾਂ ਨੂੰ ਕਹਿੰਦੇ ਦਰਸ਼ਨ ਵੀ ਹੁੰਦੇ ਰਹੇ ਆ।
ਦਰਸ਼ਨ ਹੁੰਦੇ। ਹਾਂ ਹਾਂ, ਸਾਡੇ ਬੰਦੇ ਸੇਵਾ
ਅੱਛਾ ਜੀ,
ਦਰਸ਼ਨ ਅਜੇ ਹੁੰਦੇ ਬਾਬਾ ਜੀ, ਅਜੇ ਵੀ ਬਾਬੇ ਨਿਕਲਦੇ,
ਕਰਦੇ, ਸਾਡੇ ਇਹਨਾਂ ਸੇਵਾ ਕਰਦੇ ਸਾਡੇ ਬੰਦੇ। ਚਲੋ ਅਸੀਂ ਤਾਂ ਕਦੀ ਕਦੀ ਆਉਂਦੇ, ਸਾਡੇ ਬੰਦੇ ਰੋਜ਼ ਆਉਂਦੇ ਸੇਵਾ ਦਰਸ਼ਨ ਦੇਣ ਨੂੰ।
ਅੱਛਾ ਜੀ।
ਹਾਂਜੀ,
ਬਜ਼ੁਰਗ ਕੀ ਕਹਿੰਦੇ ਸੀ?
ਅਜੇ ਬਾਬਾ ਜੀ ਨਿਕਲਦੇ ਸਰੋਵਰ ਤੇ ਦਰਸ਼ਨ ਅਜੇ ਹੁੰਦੇ ਦੇਵਤਿਆਂ ਦੇ।
ਅੱਛਾ ਜੀ, ਕਿ
ਹਾਂਜੀ ਹਾਂਜੀ,
ਦੇਵਤਿਆਂ ਦੇ ਦਰਸ਼ਨ।
ਦਰਸ਼ਨ ਹੁੰਦੇ ਆ ਨਾ ਜੀ।
ਦਰਸ਼ਨ ਹੁੰਦੇ, ਹਾਂਜੀ ਹੁੰਦੇ ਆ।
ਤੇ ਭਾਜੀ ਹੋਰ ਕਹਿੰਦੇ ਜਿੱਦਾਂ ਰੱਖ ਵਾ ਇੱਥੇ ਰੱਖਦੇ ਆ।
ਹਾਂਜੀ, ਰੱਖ ਜਿੱਦਾਂ ਚਮੜੀ ਕੋਈ ਹੋਵੇ, ਕੱਖ ਲੱਗਾ ਹੋਵੇ, ਚਮੜੀ ਖਰਾਬ ਹੋਵੇ ਤੇ ਇੱਥੋਂ ਫਿਰ ਮੱਥਾ ਟੇਕ ਜਾਣ, ਲੈ ਕੇ ਜਾਣ ਤੇ ਤੰਦਰੁਸਤ ਹੋ ਜਾਂਦੇ ਆ।
ਹਾਂਜੀ, ਅੱਛਾ ਜੀ, ਠੀਕ ਹੋ ਜਾਂਦਾ ਬੰਦਾ।
ਹਾਂਜੀ ਹਾਂਜੀ, ਠੀਕ ਹੁੰਦੇ ਆ, ਸਭ ਦਾ ਨਾਮ ਹੁੰਦੇ, ਜੋ ਵੀ ਆਪਣੇ ਮਨ ਦੀ ਆਸ ਉਮੀਦ ਪੂਰੀ ਲਕ- ਹੁੰਦੀ ਇੱਥੇ ਸਰਦਾ ਭਾਵਨਾ ਵਾਲੇ।
ਠੀਕ, ਠੀਕ ਆ ਜੀ, ਠੀਕ ਆ ਜੀ, ਠੀਕ ਆ। ਸਰੋਵਰ ਥੱਲੇ ਆ ਜੀ?
ਹਾਂਜੀ, ਸਰੋਵਰ ਨਾਲ ਬੋਲੀ ਸਾਹਿਬ ਨਾਲ।
ਅੱਛਾ ਜੀ। ਇਹ ਕਹਿੰਦੇ ਉਹਨਾਂ 'ਚ ਵੀ ਕਈ ਵਾਰ ਦੇਖਣ ਦੇਖ ਦਿਖਦੇ ਆ।
ਹਾਂਜੀ, ਦੇਖਦੇ, ਹਾਂਜੀ ਦੇਖਦੇ, ਹਾਂਜੀ, ਨਹੀਂ ਦੇਖਦੇ।
ਠੀਕ ਹੈ। ਤੁਸੀਂ ਕਦੇ ਕੀਤੇ ਹੋਏ ਦਰਸ਼ਨ ਕਦੇ?
ਹਾਂਜੀ, ਬਹੁਤ ਵਾਰੀ ਕੀਤੇ ਜੀ, ਬੜੇ, ਹਾਂਜੀ, ਬੜੀ ਦਰਸ਼ਨ ਹੋਏ, ਸਾਰੀ ਸੰਗਤ ਨੇ ਕੀਤੀ ਉਹਨਾਂ ਨੇ।
ਅੱਛਾ, ਬਹੁਤ ਵਾਰੀ ਹੋਏ ਆ। ਤੇ ਇਹ ਵੀ ਦੱਸਦੇ ਆ ਕਿ ਇੱਛਾ ਰੂਪ, ਇੱਛਾ ਦੇ ਰੂਪ ਦੇ ਵਿੱਚ ਧਾਰ ਲੈਂਦੇ। ਜਦੋਂ ਮੈਂ ਬਾਹਰੋਂ ਆਉਣ ਲੱਗਾ ਸੀਗਾ ਕਿ ਕਹਿੰਦੇ ਇੱਛਾ ਮੁਤਾਬਕ ਆਪਣਾ ਬਦਲ ਲੈਂਦੇ ਆ।
ਹਾਂਜੀ ਹਾਂਜੀ, ਜੋ ਮਰਜ਼ੀ ਕਰ ਬਦਲ ਲੈਂਦੇ ਹੋ।
ਠੀਕ ਹੈ ਜੀ।
ਹਾਂਜੀ, ਹਾਂ, ਰੱਬ ਨੇ। ਹਾਂਜੀ, ਬਹੁਤ ਜ਼ਿਆਦਾ ਜੀ।
ਬਹੁਤ ਕਰਾਮਾਤੀ ਕਿਉਂਕਿ ਇਹ। ਤੇ ਬਾਬਾ ਜੀ ਹੋਰ ਕੀ ਇਤਿਹਾਸ ਆ ਜੀ?
ਬਾਬਾ ਜੀ ਪਿੰਡ ਦੇ ਦੱਸੋ। ਬਾਬਾ ਜੀ, ਇੱਥੇ ਬਾਬੇ ਨਾਨਕ ਦਾ ਕੋਈ ਗੁਰਦੁਆਰਾ ਵਾ ਤੇ ਉਹ ਦੇਵਤਿਆਂ ਨੂੰ ਇੱਥੇ ਛੱਡ ਕੇ ਗਏ ਆ ਤੇ ਬਾਬੇ ਦੇਵਤਿਆਂ ਨੂੰ ਉਹਨੇ ਆਖਿਆ ਵੀ ਬਾ- ਬਾਅਦ ਚ ਤੇਰੀ ਮੇਰੀ ਪੂਜਾ ਹੋਊਗੀ, ਪਹਿਲਾਂ ਦੇਵਤੇ ਦੀ ਹੋਊਗੀ।
ਅੱਛਾ ਜੀ, ਹਾਂ, ਅੱਛਾ ਜੀ।
ਆਹੋ,
ਪਹਿਲਾਂ ਉਹ ਦੇਵਤੇ ਦੀ ਪੂਜਾ ਹੁੰਦੀ ਹੈ ਜੀ, ਸ਼ੇਸ਼ਨਾਗ ਜੀ ਦੀ ਹੁੰਦੀ ਆ, ਉਸ ਤੋਂ ਬਾਅਦ ਫਿਰ
ਦੇਵਤੇ ਨੂੰ ਮੱਥਾ ਟੇਕਦੇ ਲੋਕ। ਆਹੋ, ਫਿਰ ਇੱਧਰ ਉਹਨਾਂ ਦੇ ਨਾਂ ਦਾ ਗੁਰਦੁਆਰਾ ਇੱਧਰ ਫਿਰ ਹੁੰਦੀ ਹੈ ਥੰਮ ਇੱਥੇ ਇੱਥੇ ਗੁਰਦੁਆਰਾ, ਉੱਥੇ ਥੰਮ ਸਾਹਿਬ ਤੇ ਚਲੋ ਹੈਗਾ ਹੀ ਆ।
ਦਵਾ। ਠੀਕ ਹੈ ਜੀ। ਅੱਛਾ, ਅੱਛਾ ਜੀ,
ਆਹੋ, ਹਾਂ, ਇੰਨੀ ਗੱਲਾਂ ਬਸ।
ਇਹ ਹੋਇਆ। ਠੀਕ ਹੈ ਜੀ, ਠੀਕ ਆ ਭਾਜੀ। ਤੇ ਬਾਕੀ ਹੁਣ ਬਾਬਾ ਜੀ ਅੰਦਰ ਆ ਜੀ?
ਅੰਦਰ ਆ ਬਾਬਾ ਜੀ,
ਤੇ ਬਰਮੀ ਜੀ, ਕਿ ਬਰਮੀ ਕਿੱਥੇ ਹੈ ਜੀ?
ਉਹ ਜੋਤ ਜਗਣ ਡਈ ਉੱਥੇ ਅੰਦਰ।
ਜਿੱਥੇ ਜੋਤ ਜਗਦੀ ਪਈ ਹੈ। ਠੀਕ ਆ, ਹੁਣ ਕਵਰ ਕਰਤਾ ਹੈ ਨਾ ਜੀ ਉਹ। ਠੀਕ ਹੈ ਜੀ, ਮੈਨੂੰ ਪਤਾ ਨਹੀਂ ਸੀ ਇਸ ਚੀਜ਼ ਦਾ। ਅੱਛਾ ਜੀ, ਮਾੜਾ ਜਿਹਾ ਬਾਬਾ ਜੀ ਨਾਲ ਵੀ ਆਪਾਂ ਨਾ ਬਰਮੀ ਦੀ ਰੱਖ ਵਾ ਜੀ।
ਵਰਮੀ ਦੀ ਰੱਖ।
ਤੇ ਬਾਬਾ ਜੀ ਆਹ ਜੀ ਇਹ ਨਾਗ ਦੇਵਤੇ ਜਿਹੜੇ ਚੜ੍ਹਦੇ ਆ ਜੀ ਇੱਥੇ।
ਇਹ ਦੇਵਤੇ। ਹਾਂਜੀ, ਦੁੱਖ ਕੱਟਦੇ ਆ।
ਠੀਕ ਆ ਜੀ, ਇਹ ਦੁੱਖ ਕੱਟਦੇ। ਠੀਕ ਆ ਜੀ। ਲਓ ਦੋਸਤੋ, ਇਹ ਰੱਖ ਬਰਮੀ ਦੀ ਰੱਖ ਵਾ ਜੀ, ਤੇ ਇਹ ਦੇਵਤੇ ਆ ਜਿਹੜੇ ਨਾਗ ਦੇ ਰੂਪ 'ਚ ਇੱਥੇ ਚੜ੍ਹਦੇ ਆ ਜੀ, ਕਿਉਂਕਿ ਹਰੇਕ ਗੁਰੂ ਘਰ ਦਾ ਆਪਣਾ ਆਪਣਾ ਮਰਿਆਦਾ ਅਨੁਸਾਰ ਚੀਜ਼ ਹੁੰਦੀ ਆ। ਲਓ ਜੀ, ਦੇਖੋ ਲੋਕਾਂ ਦੀ ਸ਼ਰਧਾ। ਲਓ ਜੀ, ਸੰਗਤ ਆ ਰਹੀ ਆ। ਆਹ ਸਰੋਵਰ ਆ ਜੀ ਜਿੱਥੇ ਇਸ਼ਨਾਨ ਕਰਦੇ ਆ ਸਾਰੇ ਜਾਣੇ, ਤੇ ਆਪਾਂ ਚੱਲਦੇ ਆ ਹੁਣ ਇੱਧਰ, ਤੇ ਜਿੱਥੇ ਸ਼ੇਸ਼ਨਾਗ ਜੀ ਦੀ ਬਰਮੀ ਆ। ਲਓ ਜੀ, ਇਹ ਬਰਮੀ ਆ ਜੀ ਸ਼ੇਸ਼ਨਾਗ ਜੀ ਦੀ। ਭਾਜੀ ਕਿੰਨੀ ਕੁ ਸੰਗਤ ਰੋਜ਼ ਇੰਨਾ ਆਉਂਦੀ ਆ ਜੀ ਵੇ?
ਇਹ ਵਾਹਿਗੁਰੂ ਅੱਜ ਤੇ ਘੱਟ ਆ ਬਹੁਤ ਸੰਗਤ, ਬਟ ਡੇਲੀ ਐਤਵਾਰ ਫੁੱਲ ਭਰਿਆ ਹੁੰਦਾ।
ਹਾਂ, ਸੰਗਰਾਂਦ ਨੂੰ ਤਾਂ ਗੱਡੀਆਂ ਦੀਆਂ ਗੱਡੀਆਂ। ਉਦੋਂ ਭਾਜੀ ਫਿਰ ਕੀ ਹੁੰਦਾ ਇੱਥੇ?
ਇੱਥੇ ਸੁੱਖਣਾ ਹੁੰਦੀ ਹੈ।
ਸੁੱਖਣਾ ਸੁੱਖਦੇ ਆ।
ਹਾਂਜੀ, ਚਾਰ ਐਤਵਾਰ ਜਿਨ੍ਹਾਂ ਦੇ ਕੱਖ ਲੱਗੇ ਹੁੰਦੇ ਜਾਂ ਸੱਪ ਨੇ ਕੱਟਿਆ ਹੁੰਦਾ।
ਅੱਛਾ ਜੀ। ਭਾਜੀ ਕਹਿੰਦੇ ਅੱਜ ਵੀ ਸ਼ੇਸ਼ਨਾਗ ਜੀ ਇੱਥੇ ਦਿਖਦੇ ਆ?
ਹਾਂਜੀ, ਅੱਜ ਦੇਖਦੇ ਆ, ਸਰੋਵਰ ਸਰੋਵਰ 'ਚ ਵੀ ਦੇਖਦੇ ਆ ਤੇ ਵੈਸੇ ਵੀ ਕਈਆਂ ਨੂੰ ਦਰਸ਼ਨ ਦਿੰਦੇ ਆ ਕਰਮਾਂ ਵਾਲਿਆਂ ਨੂੰ।
ਦਿਖਦੇ ਆ। ਅੱਛਾ, ਠੀਕ ਆ। ਤੁਸੀਂ ਦੇਖੇ ਕਦੇ?
ਆਮ ਦਰਸ਼ਨ ਕੀਤੇ ਆ ਮਤਲਬ ਦੇਵਤੇ ਪਾਣੀ 'ਚ ਛੋਟੇ ਦੇਵਤੇ ਰਹਿੰਦੇ ਆ।
ਨਹੀਂ, ਰਹਿੰਦੇ ਪਾਣੀ 'ਚ ਹੀ ਆ ਛੋਟੇ ਦੇਵਤੇ, ਤੇ ਬਰਮੀ ਦੇ ਵਿੱਚ ਵੱਡੇ।
ਪਰਮੀ 'ਚ ਸੁੱਖ ਜਿਹਦੇ ਕੱਖ ਲੱਗਾ ਹੁੰਦਾ, ਸੱਪ ਨੇ ਕੱਟਿਆ ਹੁੰਦਾ, ਤੇ ਜਿਨ੍ਹਾਂ ਦੇ ਘਰ ਜਾਂ ਵਰਮੀ ਹੁੰਦੀ ਆ ਜਾਂ ਕੋਈ ਵੀ ਸੁੱਖ, ਜੇ ਦੁੱਖ ਦਰਦ ਕਿਸੇ ਨੂੰ ਵੀ ਆ, ਖਾਰਸ਼ ਆ, ਕੁਛ ਵੀ ਆ, ਆਪਣੇ ਇੱਥੇ ਇਸ਼ਨਾਨ ਕਰਦੇ ਆ ਤੇ ਦੁੱਖਾਂ ਤੋਂ ਰਾਹਤ ਮਿਲਦੀ ਹੈ।
ਹੋਰ ਕੀ ਸੁੱਖ ਆ ਭਾਜੀ ਇੱਥੇ ਕਹਿੰਦੇ? ਹਾਂ, ਹੂੰ, ਕਹਿੰਦੇ ਰੂਪ ਧਾਰ ਲੈਂਦੇ ਆ।
ਕੁਛ ਵੀ ਕਰ ਸਕਦੇ ਆ।
ਅੱਛਾ ਜੀ।
ਹਾਂਜੀ।
ਕਿਆ ਬਾਤ। ਸੰਗਤ ਜੀ, ਇਹ ਇੰਨਾ ਭਰਮਾ ਹੁੰਗਾਰਾ ਆ ਇਸ ਸਥਾਨ ਦਾ। ਤੁਸੀਂ ਦੇਖੋ ਕਿ ਸ਼ੇਸ਼ਨਾਗ ਜੀ ਅੱਜ ਵੀ ਇੱਥੇ ਬਿਰਾਜਮਾਨ ਆ।
ਇੱਥੇ ਫਿਰ ਜਦੋਂ ਆਣ ਕੇ ਇੱਥੇ ਉਹਨਾਂ ਨੂੰ ਆਰਾਮ ਆ ਗਿਆ ਇਹ ਜਗ੍ਹਾ ਤੇ ਆ ਕੇ।
ਅੱਛਾ ਜੀ।
ਫਿਰ ਉਹ ਸਾਰੀ ਜ਼ਿੰਦਗੀ ਲੱਕੜ ਦਾ ਕੰਮ ਜਾਣਦੇ ਹਨ, ਅਹ ਇੱਟਾਂ ਦਾ ਕੰਮ ਜਾਣਦੇ ਹਨ।
ਹੂੰ।
ਫਿਰ ਉਹਨਾਂ ਸਾਰੀ ਜ਼ਿੰਦਗੀ ਜਿਹੜੀ ਇੱਥੇ ਗੁਜ਼ਾਰੀ, ਗੁਰਦੁਆਰਾ ਤਿਆਰ।
ਕਿਸੇ ਦੇ ਵੀ ਕਿਸੇ ਤਰ੍ਹਾਂ ਦੀ ਵੀ ਸਕਿਨ ਪ੍ਰੋਬਲਮ ਆ, ਇੱਥੇ ਠੀਕ ਹੋ ਜਾਂਦੀ ਆ। ਤੇ ਇੱਥੇ ਇਸ਼ਨਾਨ ਕਰਦੇ ਆ ਆ ਕੇ।
ਇਸ਼ਨਾਨ ਘਰ ਬਣਿਆ ਹੋਇਆ, ਸੰਗਤ ਆਉਂਦੀ ਆ ਇਸ਼ਨਾਨ, ਔਰਤਾਂ ਦਾ ਬੀਬੀਆਂ ਦਾ ਉਧਰਲੇ ਪਾਸੇ ਆ। ਇੱਥੇ ਆਮ ਤੌਰ ਤੇ ਬੱਚੇ ਵੀ ਨਹਾ ਲੈਂਦੇ ਆ, ਸਾਰੇ ਜਾਣੇ ਨਹਾ ਲੈਂਦੇ ਆ। ਸੰਗਤ ਜੀ, ਅਸੀਂ ਬਾਬਾ ਜੀ ਕੋ ਆ ਗਏ ਸੀਗੇ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਖਾਲਸਾ
ਬਾਬਾ ਜੀ, ਇਸ ਗੁਰਦੁਆਰੇ ਸਾਹਿਬ ਬਾਰੇ ਬਹੁਤ ਸੁਣਿਆ ਸੀਗਾ, ਇਸ ਕੀ ਇਤਿਹਾਸ ਹੈ ਇਸ ਗੁਰਦੁਆਰਾ ਸਾਹਿਬ ਦਾ ਜੀ?
ਹਾਂਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਸਾਧ ਸੰਗਤ ਜੀਓ, ਇਹ ਗੁਰਦੁਆਰਾ ਸਾਹਿਬ ਜੋ ਪਵਿੱਤਰ ਸਥਾਨ ਗੁਰਦੁਆਰਾ ਨਾਗਣ ਸਾਹਿਬ, ਸੰਤ ਬਾਬਾ ਜੁਗਾਰ ਸਿੰਘ ਜੀ ਇਸ ਨਗਰ ਦੇ ਮਹਾਂਪੁਰਸ਼ ਹੋਏ ਹਨ। ਉਹਨਾਂ ਨੇ ਇਹ ਜਗ੍ਹਾ ਪ੍ਰਗਟ ਕੀਤੀ। ਉਹਨਾਂ ਤੇ ਕਿਰਪਾ ਹੋਈ ਮਹਾਰਾਜ ਦੀ, ਉਹਨਾਂ ਨੇ ਫਿਰ ਅਸਥਾਨ ਪ੍ਰਗਟ ਕੀਤਾ। ਇੱਥੇ ਉਹਨਾਂ ਨੇ ਸੇਵਾ ਆਰੰਭ ਕਰਾਈ।
ਬਾਬਾ ਜੀ, ਇਹ ਇੱਕ ਬਾਬਾ ਨਾਨਕ ਜੀ ਦਾ ਬਹੁਤ ਇਤਿਹਾਸ ਆ ਇੱਥੇ ਦਾ, ਇੱਕ ਸ਼ੇਸ਼ਨਾਗ ਜੀ ਦੀ ਕਹਾਣੀ ਆ, ਉਹ ਕੀ ਆ ਸਾਡੇ ਦਰਸ਼ਕਾਂ ਨੂੰ ਰੂਬਰੂ ਕਰਾ ਦਿਓ ਜੀ ਇੱਕ ਵਾਰ।
ਗੁਰੂ ਨਾਨਕ ਦੇਵ ਜੀ ਸਾਡੇ ਨਗਰ 'ਚ ਆਏ ਨੇ, ਪਰ ਇੱਥੋਂ ਦਾ ਜੋ ਇਤਿਹਾਸ ਹੈ ਉਹ ਪੱਕਾ ਨਹੀਂ ਆਉਂਦਾ।
ਹਾਂਜੀ। ਅੱਛਾ ਜੀ।
ਕੋਈ ਲੋਕ ਕਹਿੰਦੇ ਵੀ ਸ਼ੇਸ਼ਨਾਗ ਆਇਆ ਨਾਲ ਤੇ ਬਿਰਧ ਹੋ ਚੁੱਕਾ ਹੈ ਤੇ ਗੁਰੂ ਨਾਨਕ ਦੇਵ ਜੀ ਨੇ।
ਅੱਛਾ ਜੀ।